ਅਕਾਲ ਤਖਤ ਮਹਾਨ ਹੈ।
ਸਿੱਖ
ਹੈ ਕੌਣ ਹੀ?
ਪਤਾ ਹੀ ਪਿੱਛੇ ਜਾਓ।
ਤੁਸੀਂ ਆਪ ਪਿੱਛੇ ਹੋ ਜਾ।
ਥੋੜੀ ਜਗ੍ਹਾ ਖੋਲ ਲਓ।
ਆਪਣੇ ਜੱਤ ਧਿਆਨ ਨਾਲ, ਧਿਆਨ ਨਾਲ।
ਥੋੜਾ।
ਆ ਰਹੇ, 2 ਮਿੰਟ ਵੇਟ ਕਰ ਲਓ। ਦੇਖੀ ਕਿੱਥੇ।
ਭਾਜੀ, ਇੱਥੇ ਬਾਹਰ ਜਗ੍ਹਾ।
ਇੱਕ ਮਿੰਟ।
ਆ ਯਾਰ, ਮੈਮੋਰੈਂਡਮ ਨਾਲ ਇੱਕ ਫੋਟੋ ਕਰਿਓ।
ਇੱਕ ਮਿੰਟ ਜੀ ਮਹਾਰਾਜ, ਇੱਕ ਮਿੰਟ।
ਆ ਰੋਕੋ ਬਾਈ, ਕੌਣ ਆ ਯਾਰ?
ਤਖਤ ਬਦਲ ਦਿਓ, ਤਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ! ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ!
ਇੱਕ ਇੱਕ ਪੁਲਿਸ ਅਫਸਰ ਨੂੰ ਖਮਾਜਾ ਭੁਗਤਣਾ ਪਊਗਾ। ਮੈਂ ਦੱਸਣਾ ਚਾਹੁੰਦਾ, ਜਿਹੜਾ ਇਹ ਉਹ ਸ਼ਖਸ ਜਿਹੜਾ ਵੰਗਾਰ ਕੇ ਕਹਿੰਦਾ ਹੈ ਕਿ ਮੇਰੀ ਵੀਡੀਓ ਦਿਖਾਓ, ਉੱਥੇ ਲਾਈਵ ਕਰੋ, ਇਹਨੂੰ ਕਹਾਂ ਉੱਧਰ ਲਾਈਵ ਕਰਾਂਗੇ ਜਿੱਧਰ ਤੇਰੇ ਪੰਜਾਬ ਪੂਰਾ ਰਲ ਕੇ ਤੈਨੂੰ ਛਿੱਤਰ ਮਾਰ ਕੇ ਪੰਜਾਬ ਚੋਂ ਕੱਢੂਗਾ। ਮੈਨੂੰ ਦੁੱਖ ਹੈ ਆਪਣੀ ਕੌਮ। ਵਰਕਰ ਕੌਣ ਹੈ? ਤੁਸੀਂ ਬੈਠੇ ਹੋ, ਤੁਸੀਂ ਅਕਾਲੀ ਦਲ ਦੇ ਵਰਕਰ ਹੋ। ਇਹਨਾਂ ਦਾ ਵਰਕਰ ਕੌਣ ਹੈ? ਪੰਜਾਬ ਪੁਲਿਸ। ਜਿੱਥੇ ਦੇਖੋ ਪੰਜਾਬ ਪੁਲਿਸ ਦੇ ਵਰਕਰ ਹੈ ਇਹਨਾਂ ਦੇ। ਪਤਾ ਨਹੀਂ ਕਿਉਂ ਪੰਜਾਬ ਪੁਲਿਸ ਦੀ ਜ਼ਮੀਨ
ਇੱਕ ਵਾਰ ਨਾਰੇ ਲਾ ਲਈ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਤਖਤ ਬਦਲ ਦਿਓ, ਤਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਅਦਬੀ ਇਸ ਸ਼ਖਸ ਨੇ ਕੀਤੀ ਹੈ ਕਿ ਪੰਜਾਬ 'ਚ ਘੜੀਸ ਕੇ ਜਿਸ ਤਰ੍ਹਾਂ ਤਖਤੇ ਤਾਊਸ ਲਿਆਇਆ ਗਿਆ।
ਸ਼੍ਰੋਮਣੀ
ਹੁਣ ਮੈਂ ਸਿਮਰ ਬੇਨਤੀ ਕਰਾਂਗਾ ਸਰਦਾਰ ਚੰਦ ਸਿੰਘ ਜੀ ਡੱਲਾ, ਜ਼ਿਲ੍ਹਾ ਪ੍ਰਧਾਨ ਦਿਹਾਤੀ, 2-2 ਮਿੰਟ ਦਾ ਸਮਾਂ ਲੈਣ। ਉਹ ਤੋਂ ਬਾਅਦ ਸ਼ਰਨਜੀਤ ਸਿੰਘ ਜੀ ਢਿੱਲੋਂ, ਹੋਰ ਰਣਜੀਤ ਸਿੰਘ ਜੀ ਢਿੱਲੋਂ, ਆਰ ਡੀ ਸ਼ਰਮਾ ਜੀ, ਇਲਾਕਾ।
ਲੁਧਿਆਣਾ ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ।
ਹਾਂਜੀ, ਹੱਥ ਨਾ ਅੱਗੇ ਕਰੋ ਜੀ, ਹੱਥ ਨਾ ਅੱਗੇ ਕਰੋ ਜੀ।
ਠੀਕ ਹੈ, ਠੀਕ ਹੈ ਸਾਹਿਬ,
ਬਸ ਠੀਕ ਹੈ, ਵਾਹਿਗੁਰੂ ਜੀ।
ਥੱਲੇ ਬੋਲ ਬੋਲ ਕੇ ਕਹਿੰਦੇ ਸੀ ਕਿ ਬੇਅਦਬੀ ਕਰਤੀ ਜੀ, ਸੁਖਬੀਰ ਨੇ ਕਰਤੀ ਜੀ, ਫਲਾਨੇ ਨੇ ਕਰਤੀ ਜੀ। ਮੇਰੇ ਵਰਗੇ ਤੇ ਲਾਉਂਦੇ ਸੀ ਲਾਂਭੇ ਕਿ ਗੁਰਦੁਆਰੇ ਢਾਹਣ ਆ ਗਿਆ। ਇਸ ਕਿਸਮ ਦੀਆਂ ਕੋਝੀਆਂ ਹਰਕਤਾਂ ਬੰਦ ਕਰ ਦਈਏ ਆਪਾਂ ਵੀ ਸਾਰੇ। ਇੱਕ ਇਹੋ ਜਿਹੇ ਵੀ ਆ ਗਏ ਇੱਥੇ ਜਿਹੜੇ ਢਾਂਡੇ ਨੇ ਜੀ ਲੱਡੂ ਵੰਡੇ ਸੀ। ਤੁਹਾਡੀ ਇਜਾਜ਼ਤ ਨਾਲ ਢਿੱਲੋਂ ਸਾਹਿਬ ਕਹਿੰਦੇ ਕੁੱਤੇ ਸਮੁੰਦਰ ਹੁੰਦਾ ਨਹੀਂ, ਤੇ ਮਗਰ ਪ੍ਰਧਾਨ ਖੜਾ ਉਂਗਲ ਲਾਉਂਦਾ।
ਪਰੇ ਹਟ ਜਾਓ, ਪਰੇ ਹਟ ਜਾਓ। ਇਹੀ ਚੱਲਣੀ।
ਮੈਂ ਸਮੂਹ ਪੰਜਾਬੀਆਂ ਨੂੰ ਸੁਨੇਹਾ ਦੇਣਾ ਚਾਹੁੰਦਾ, ਜੇ ਤੁਸੀਂ ਇਸ ਲੂੰਬੜ ਨੂੰ ਨਹੀਂ ਪਛਾਣੋਗੇ, ਇਹਦੇ
ਬਾਹਰ ਚੌਂਕ ਦੇ ਵਿੱਚ ਸੰਗਤ ਨੇ ਇੱਥੇ ਹੀ ਨਾਲ ਜਾਣਾ।
ਬੇਨਤੀ ਕਰਦਾ ਕਲੇਰ ਸਾਹਿਬ ਨੂੰ, ਕਲੇਰ ਸਾਹਿਬ ਹਾਜ਼ਰੀ। ਕੌਮ ਦੇ ਹੀਰੇ ਦੱਸਦੇ ਆਪਣੇ ਆਪ ਨੂੰ 92।
ਭਾਈ ਕੈਮਰਾ, ਓਏ ਮੇਰਾ ਕੈਮਰਾ ਪਿੱਛੇ ਹੀ ਹੈ। ਖੋਲ ਜਾ ਯਾਰ ਥੋੜਾ ਜਿਹਾ।
ਸਿੱਖਾਂ ਦੀ ਦੁਸ਼ਮਣ ਜਮਾਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਾਂ ਦੀ ਦੁਸ਼ਮਣ ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ। ਜਾਂ ਫਿਰ ਮੂਹਰੇ ਹੋ ਜਾ, ਬਿਲਕੁਲ ਹੀ ਤਖਤ ਬਦਲ ਦੋ, ਤਾਜ ਬਦਲ ਦੋ।
ਵੀਰਾਂ ਨੂੰ ਸਿਮਰ ਬੇਨਤੀ ਹੈ।
ਭਾਜੀ, ਭਾਈ ਸਾਈਡ ਤੇ
ਕਰੋ ਜੀ, ਅਸੀਂ ਹੁਣ ਮੈਮੋਰੈਂਡਮ ਦੇਣ ਜਾਣਾ ਹੈ। ਸਾਰੇ ਵੀਰਾਂ ਨੂੰ ਸਿਮਰ ਬੇਨਤੀ ਹੈ, ਕੋਈ ਵੀ ਨਾ ਜਾਵੇ। ਅਸੀਂ ਫੇਰ ਇੱਕ ਵਾਰੀ ਸਾਰੇ ਅਹੁਦੇਦਾਰਾਂ ਦਾ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰਾਂ ਦਾ ਧੰਨਵਾਦ ਕਰਦੇ ਹਾਂ।
ਹਾਂ ਬਾ ਠੀਕ ਹੈ।
ਕਾਕਾ ਹਲਕੇ ਤੋਂ, ਸਮਰਾਲਾ ਤੋਂ, ਖੰਨੇ ਤੋਂ।
ਸਾਈਡ ਤੇ ਜਾਓ।
ਜਿਹੜਾ ਤੁਸੀਂ ਖਿਲਾਫ ਧਰਨਾ।
ਸਭ ਤੋਂ ਪਹਿਲਾਂ ਹੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ। ਅੱਜ ਸਾਡੇ ਲੁਧਿਆਣੇ ਦੀ ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹੇ ਦੀ ਜਥੇਬੰਦੀ, ਸਾਰੇ ਹਲਕਾ ਇੰਚਾਰਜ, ਸੀਨੀਅਰ ਲੀਡਰ ਸਾਹਿਬਾਨ, ਮੇਰੇ ਸਾਥੀ ਸਾਰੇ ਅੱਜ ਇੱਥੇ ਇਕੱਠੇ ਹੋਏ। ਆਪਾਂ ਡੀਸੀ ਆਫਿਸ ਦੇ ਬਾਹਰ ਕੁਝ ਦਿਨ ਪਹਿਲਾਂ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਸਾਡੇ ਗੁਰੂਆਂ ਬਾਰੇ ਕੁਝ ਅਪਸ਼ਬਦ ਬੋਲੇ ਸੀਗੇ, ਜਿਹਦਾ ਕਿ ਪੂਰੇ ਪੰਥ ਦੇ ਵਿੱਚ ਰੋਸ ਪ੍ਰਗਟ ਕਰਦੇ ਆ। ਅੱਜ ਅਸੀਂ ਜ਼ਿਲ੍ਹੇ ਦੀ ਜਥੇਬੰਦੀ ਇੱਥੇ ਇਕੱਠੀ ਹੋਈ ਹੈ, ਉਹਦੇ ਖਿਲਾਫ ਅੱਜ ਅਸੀਂ ਇੱਕ ਲੁਧਿਆਣੇ ਦੇ ਡੀਸੀ ਸਾਹਿਬ ਨੂੰ ਇੱਕ ਗਿਆਪਨ ਦੇਣਾ ਕਿ ਉਹਦਾ ਪੁਤਲਾ ਫੂਕਿਆ ਜਾਏਗਾ ਅੱਜ। ਯਾਨੀ ਕਿ ਜਿਹੜੇ ਇਹ ਝੂਠੇ ਵਾਅਦੇ, ਝੂਠੇ ਪ੍ਰੋਮਿਸ ਕਰਕੇ ਜਿਹੜੀ ਇਹਨਾਂ ਨੇ ਪੰਜਾਬ ਦੀ ਸੱਤਾ ਦੇ ਵਿੱਚ ਕਬਜ਼ਾ ਕੀਤਾ ਸੀਗਾ, ਹੌਲੀ ਹੌਲੀ ਅੱਜ ਪੰਜਾਬ ਦੀ ਜਨਤਾ ਆਪਣੇ ਆਪ ਨੂੰ ਠੱਗੀ ਠੱਗੀ ਮਹਿਸੂਸ ਕਰ ਰਹੀ ਹੈ, ਜਿਹਦਾ ਜਵਾਬ ਇਹਨਾਂ ਨੂੰ ਦਿਨ ਬਰ ਦਿਨ ਮਿਲਣਾ ਸ਼ੁਰੂ ਹੋ ਰਿਹਾ। ਔਰ ਅੱਜ 2026 ਚੜ੍ਹ ਗਈ ਹੈ, 2027 ਦੇ ਵਿੱਚ ਇਲੈਕਸ਼ਨ ਹੈ। ਜਿੱਦਾਂ ਜਿੱਦਾਂ ਇੱਕ ਇੱਕ ਦਿਨ ਬੀਤਦਾ ਪਿਆ, ਇਹਨਾਂ ਨੂੰ ਨੀਂਦ ਨਹੀਂ ਆ ਰਹੀ ਇਹ ਝਾੜੂ ਸਰਕਾਰ, ਕਿਉਂਕਿ ਇਹ ਝੂਠ ਦੀ ਸਰਕਾਰ ਸੀਗੀ। ਇੱਕ ਬਿਲਡਿੰਗ ਜਦੋਂ ਬਣਦੀ ਹੈ, ਬਿਲਡਿੰਗ ਦੀ ਨੀਂਹ ਜਿੰਨੀ ਪੱਕੀ ਹੁੰਦੀ, ਜਿੰਨੀ ਸੱਚੀ ਹੁੰਦੀ ਹੈ, ਉਨੀ ਬਿਲਡਿੰਗ ਮਜ਼ਬੂਤ ਹੁੰਦੀ ਹੈ। ਇਹਨਾਂ ਦੀ ਜਿਹੜੀ ਨੀਂਹ ਸੀਗੀ, ਉਹ ਪੂਰੀ ਝੂਠ ਦੀ ਬੌਖਲਾਹਟ ਨਾਲ ਬਣੀ ਪਈ ਸੀਗੀ, ਝੂਠੀ ਨਾਲ ਬਣੀ ਪਈ ਸੀ, ਜਿਹਦਾ ਨਤੀਜਾ ਇਹਨਾਂ ਨੂੰ ਮਿਲਣਾ ਸ਼ੁਰੂ ਹੋ ਗਿਆ। ਆ ਗਈ 2026, 2027 ਵੀ ਆ ਗਈ ਹੈ ਜੀ। ਇਹਨਾਂ ਨੂੰ ਨਤੀਜੇ ਮਿਲਣਗੇ ਜਿਹੜੇ ਇਹਨਾਂ ਨੇ ਝੂਠੇ ਬੋਲ ਕੇ ਸਰਕਾਰ ਬਣਾਈ ਸੀ, ਇਹਦਾ ਰਿਜ਼ਲਟ ਇਹਨਾਂ ਨੂੰ 2027 ਚ ਮਿਲ ਜੇਗਾ ਜੀ।
ਕਹਿਣਾ ਚਾਹੋਗੇ ਜਿਹੜਾ ਤੁਸੀਂ ਆਤਿਸ਼ੀ ਦਾ?
ਜਿਹੜਾ ਦਿੱਲੀ ਦੀ ਮੁੱਖ ਮੰਤਰੀ ਹੈ ਸਾਬਕਾ ਆਤਿਸ਼ੀ, ਉਹਨੂੰ ਕੇਜਰੀਵਾਲ ਨੇ ਤੇ ਝਾੜੂ ਪਾਰਟੀ ਨੇ 1.5 ਸਾਲ ਮੁੱਖ ਮੰਤਰੀ ਦੀ ਕੁਰਸੀ ਕੀ ਦੇਤੀ, ਉਹਨੂੰ ਫਤੂਰ ਹੋ ਗਿਆ ਤੇ ਦਿਮਾਗ ਦੇ ਵਿੱਚ ਘਮੰਡ ਹੋ ਗਿਆ। ਦੇਖੋ, ਜਿਹੜੀ ਇੱਕ ਵਿਧਾਨ ਸਭਾ ਵਾ, ਉਹ ਵੀ ਇੱਕ ਪਵਿੱਤਰ ਸਦਨ ਹੁੰਦਾ ਤੇ ਦਿੱਲੀ ਦੀ ਵਿਧਾਨ ਸਭਾ ਦਾ ਪਿਛਲੇ ਦਿਨੀ ਸੈਸ਼ਨ ਚੱਲਿਆ, ਉੱਥੇ ਉਹਨੇ ਸਾਡੇ ਗੁਰੂਆਂ ਦਾ ਨਿਰਾਦਰ ਕੀਤਾ। ਉਹਨੇ ਆਪਦੀ ਸਪੀਚ ਦੇ ਵਿੱਚ ਤੇ ਨਿਰਾਦਰ ਕੀਤਾ। ਗਲਤੀ ਤਾਂ ਕੀ ਮੰਨਣੀ ਸੀਗੀ, ਸਗਾਂ ਦੀ ਪੰਜਾਬ ਪੁਲਿਸ ਤੋਂ ਦਿੱਲੀ ਦੇ ਆਗੂਆਂ ਦੇ ਉੱਪਰ ਪਰਚੇ ਦਰਜ ਕਰਵਾਏ ਜਾ ਰਹੇ ਆ, ਜਾਂ ਜਿਹੜਾ ਵੀ ਕੋਈ ਸੋਸ਼ਲ ਮੀਡੀਆ ਤੇ ਉਹ ਵੀਡੀਓ ਵਾਇਰਲ ਕਰ ਰਿਹਾ, ਕਿਉਂਕਿ ਸੱਚ ਨੇ ਤਾਂ ਸੱਚ ਰਹਿਣਾ, ਉਹਦੇ ਖਿਲਾਫ ਪਰਚੇ ਦਰਜ ਕੀਤੇ ਜਾ ਰਹੇ ਆ। ਇੱਥੋਂ ਤੱਕ ਹੁਣ ਦਿੱਲੀ ਦੇ ਜਿਹੜੇ ਦਿੱਲੀ ਵਿਧਾਨ ਸਭਾ ਦੇ ਸਪੀਕਰ ਆ, ਉਹਨਾਂ ਨੇ ਜਲੰਧਰ ਦੇ ਕਮਿਸ਼ਨਰ ਨੂੰ ਨੋਟਿਸ ਵੀ ਕੱਢ ਦਿੱਤਾ। ਤੇ ਦੂਜੀ ਗੱਲ ਕਿ ਇਹ ਨਾ ਮਤਲਬ ਮਾਹੌਲ ਬਣਾ ਰਹੇ ਨੇ। ਪਿਛਲੇ ਦਿਨੀ ਇੱਕ ਹੈਲੀਕਾਪਟਰਾਂ, ਜੇ ਤੁਹਾਨੂੰ ਲੱਗਦਾ ਨਾ ਕਿ ਇਹ ਮਤਲਬ ਨਿਰਾਦਰ ਕਿਉਂ ਕਰ ਰਹੇ ਆ, ਪਿਛਲੇ ਦਿਨੀ ਇੱਕ ਹੈਲੀਕਾਪਟਰਾਂ ਦਾ ਮੁੱਦਾ ਬੜਾ ਵੱਡਾ ਭਾਰੂ ਹੋ ਗਿਆ ਸੀ। ਹਜੇ ਉਹ ਜਾਂਚ ਦਾ ਵਿਸ਼ਾ ਸੀ ਕਿ ਉਹ ਹੈਲੀਕਾਪਟਰ ਕੌਣ ਉੱਡਿਆ, ਕਿੱਥੇ ਉੱਡਿਆ। ਬੜੇ ਪਲੈਨਡ ਤਰੀਕੇ ਨਾਲ ਵੀ ਕਿ ਜਿਹੜੀਆਂ ਜੁੱਤੀਆਂ ਨੇ ਉਹ ਕੇਜਰੀਵਾਲ ਦੇ ਸਿਰ ਤੇ ਨਾ ਪੈਣ, ਉਹ ਭਗਵੰਤ ਮਾਨ ਦੇ ਸਿਰ ਤੇ ਨਾ ਪੈਣ, ਉਹ ਸਿਸੋਦੀਏ ਦੇ ਸਿਰ ਤੇ ਨਾ ਪੈਣ। ਇਸ ਕਰਕੇ ਆਤਿਸ਼ੀ ਜਿਹੜੀ ਬੀਬੀ ਆ, ਇਹਨੇ ਇਹ ਘਟੀਆ ਹਰਕਤ ਕੀਤੀ ਆ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ। ਇਸ ਕਰਕੇ ਇਹਨੇ ਇਹ ਬਿਆਨ ਦਿੱਤਾ ਤਾਂ ਕਿ ਇੱਕਦਮ ਮੁੱਦਾ ਡਿਵਰਟ ਹੋ ਜਾਵੇ। ਪਰ ਇਹਨਾਂ ਲਈ ਇਹ ਮੁੱਦਿਆਂ ਦੀ ਰਾਜਨੀਤੀ ਹੋਊਗੀ, ਇਹਨਾਂ ਲਈ ਇਹ ਹੈਲੀਕਾਪਟਰਾਂ ਦੇ ਝੂਟੇ ਹੋਣਗੇ, ਇਹਨਾਂ ਲਈ ਇਹ ਇੱਕ ਸਪੀਚ ਹੋਊ। ਐਜ਼ ਅ ਸਿੱਖ ਸਾਡੇ ਲਈ ਗੁਰੂ ਸਾਹਿਬ ਦਾ ਨਰਾਦਰ ਆ, ਉਹਨੂੰ ਅਸੀਂ ਝੱਲ ਨਹੀਂ ਸਕਦੇ। ਅੱਜ ਜੇ ਅਸੀਂ ਰੋਸ ਪ੍ਰਦਰਸ਼ਨ ਨਹੀਂ ਕਰਾਂਗੇ, ਅੱਜ ਅਸੀਂ ਕੁਝ ਨਹੀਂ ਬੋਲਾਂਗੇ, ਅੱਜ ਕੱਲ੍ਹ ਨੂੰ ਕੋਈ ਬੀਬੀ ਆਤਿਸ਼ੀ ਵਰਗੀ ਹੋਰ ਖੜੀ ਹੋ ਜਾਊਗੀ ਜਾਂ ਹੋਰ ਖੜਾ ਹੋ ਜਾਊਗਾ। ਤਾਂ ਕਰਕੇ ਅੱਜ ਅਸੀਂ ਧਰਨਾ ਵੀ ਲਾਇਆ ਵਾ, ਵੱਡੀ ਗਿਣਤੀ ਦੇ ਵਿੱਚ ਜ਼ਿਲ੍ਹੇ ਦੀ ਅਕਾਲੀ ਲੀਡਰਸ਼ਿਪ, ਵਰਕਰ ਸਾਹਿਬਾਨ ਹਲਕੇ ਦਾਖੇ ਤੋਂ ਸਾਰੇ ਆਗੂ ਸਾਹਿਬਾਨ ਅਤੇ ਵਰਕਰ ਸਾਹਿਬਾਨ ਆਏ ਨੇ। ਧਰਨਾ ਲਾ ਕੇ ADC ਸਾਹਿਬ ਨੂੰ ਮੰਗ ਪੱਤਰ ਦੇ ਕੇ ਬੀਬੀ ਆਤਿਸ਼ੀ ਦਾ ਪੁਤਲਾ ਫੂਕਿਆ ਗਿਆ, ਕਿਉਂਕਿ ਇੱਕ ਮੈਸੇਜ ਦੇਣਾ ਵਾ ਕਿ ਕੋਈ ਵੀ ਗੁਰੂ ਸਾਹਿਬ ਦਾ ਨਰਾਦਰ ਮੂੰਹੋਂ ਤਾਂ ਸ਼ਬਦ ਕੱਢਣ ਦੂਰ ਦੀ ਗੱਲ, ਕੋਈ ਸੋਚੂਗਾ ਵੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਪਤਾ ਲੱਗ ਜਾਵੇ ਕਿ ਪੰਜਾਬ ਦੇ ਵਿੱਚ ਮੇਰੇ ਜੁੱਤੀਆਂ। ਮੈਨੂੰ ਨਹੀਂ ਲੱਗਦਾ ਕਿ ਬੀਬੀ ਆਤਿਸ਼ੀ ਹੁਣ ਪੰਜਾਬ ਦੇ ਵਿੱਚ ਇਹਨਾਂ ਦੀ ਜੈਡ ਸਿਕਿਉਰਿਟੀ ਤੋਂ ਬਿਨਾਂ ਆ ਸਕਦੀ ਹੈ, ਜਿਹੋ ਜਿਹਾ ਉਹਨੇ ਸਾਡੇ ਗੁਰੂ ਸਾਹਿਬ ਦਾ ਨਰਾਦਰ ਕੀਤਾ।
ਐਸਜੀਪੀਸੀ ਨੇ ਕਿਹਾ ਹੈ ਕਿ ਮਾਨ ਸਾਹਿਬ ਨੇ ਵੀ ਨਿਰਾਦਰ ਕੀਤਾ ਹੈ ਗੁਰੂਆਂ ਦੀ ਫੋਟੋਆਂ ਦਾ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਪਰ ਮਾਨ ਸਾਹਿਬ ਕਹਿ ਰਹੇ ਨੇ AI ਤੋਂ ਐਡਿਟ ਕੀਤੀ ਗਈ ਹੈ।
ਮਾਨ ਸਾਹਿਬ ਨੂੰ ਨਸੀਹਤ ਆ ਅਕਾਲੀ ਦਲ ਵੱਲੋਂ ਵੀ, ਯੂਥ ਅਕਾਲੀ ਦਲ ਵੱਲੋਂ ਵੀ, ਕਿ ਜਿਹੜਾ ਇੱਕ ਮੁੱਖ ਮੰਤਰੀ ਦੀ ਕੁਰਸੀ ਦਾ ਹੰਕਾਰ ਆ ਸਿਰ ਦੇ ਵਿੱਚ, ਉਹਨੂੰ ਸਾਈਡ ਤੇ ਰੱਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਜਾਣ। ਜਿਹੜੀ ਇੱਕ ਵੀਡੀਓ ਵਾਇਰਲ ਹੋਈ ਆ ਜਿਸ ਦੇ ਵਿੱਚ ਉਹ ਗੁਰੂ ਸਾਹਿਬਾਨ ਦੀ ਫੋਟੋ ਤੇ ਸ਼ਰਾਬ ਦੇ ਛਿੱਟੇ ਪਾ ਰਹੇ ਨੇ, ਉਹ ਉੱਥੇ ਜਾਣ, ਉਹ ਆਪਦਾ ਪੱਖ ਰੱਖਣ, ਪਰ ਕੋਈ ਕੰਡੀਸ਼ਨਾਂ ਰੱਖ ਕੇ ਨਹੀਂ ਉੱਥੇ ਜਾ ਹੋਣਾ। ਉਹ ਸਿੱਖਾਂ ਦੀ ਸਭ ਤੋਂ ਉੱਚੀ ਸੀਟ ਆ। ਮਾਨ ਸਾਹਿਬ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ, ਮੁੱਖ ਮੰਤਰੀ ਸਾਹਿਬ ਨੂੰ, ਕਿ ਉਸ ਜਗ੍ਹਾ ਦਾ ਜਿਹੜਾ ਸਨਮਾਨ ਆ, ਉੱਥੇ ਕੋਈ ਅਹੁਦਾ ਨਹੀਂ ਕੰਮ ਕਰਦਾ। ਜਿਵੇਂ ਉਹ ਸ਼ਰਤਾਂ ਰੱਖਦੇ ਆ ਕਿ ਲਾਈਵ ਟੈਲੀਕਾਸਟ ਕਰੋ, ਮੈਂ ਮਾਨ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦਾ, ਪੰਜਾਬ ਦੇ ਲੋਕਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਕਿਹੜਾ ਕੋਈ, ਇਹ ਸ਼੍ਰੀ ਅਕਾਲ ਤਖਤ ਸਾਹਿਬ, ਹਰ ਸਿੱਖ ਕਹਿੰਦਾ ਸ਼੍ਰੀ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਉਹ ਕਿਉਂ ਕਹਿੰਦੇ ਆ? ਕਿਉਂਕਿ ਉੱਥੇ ਕੋਈ ਕੰਡੀਸ਼ਨਾਂ ਰੱਖ ਕੇ ਨਹੀਂ ਜਾ ਸਕਦਾ। ਇਹ ਕੋਈ MH1 ਦਾ ਜੁਗਨੂ ਹਾਜ਼ਰ ਹੈ ਸ਼ੋਅ ਨੀਗਾ ਜਿਹਦਾ ਕੈਮਰੇ ਲਾ ਕੇ ਟੈਲੀਕਾਸਟ ਕੀਤਾ ਜਾਵੇ ਜਾਂ ਲਾਈਵ ਟੈਲੀਕਾਸਟ। ਜੇ ਉਹਨਾਂ ਨੇ ਲਾਈਵ ਟੈਲੀਕਾਸਟ ਕਰਵਾਉਣਾ ਵਾ, ਪਹਿਲਾਂ ਅੰਮ੍ਰਿਤਪਾਨ ਕਰਕੇ ਪੂਰਨ ਗੁਰੂ ਦੇ ਸਿੱਖ ਬਣਨ, ਕਿਉਂਕਿ ਪੂਰਨ ਗੁਰੂ ਦੇ ਸਿੱਖ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਬੁਲਾਇਆ ਜਾ ਸਕਦਾ ਵਾ। ਤਾਂ ਕਰਕੇ ਉਹਨਾਂ ਨੂੰ ਸਕੱਤਰੇਤ ਬੁਲਾਇਆ ਗਿਆ ਵਾ, ਉਹ ਜਾਣ, ਨਾ ਕਿ ਉਹ ਲੋਕਾਂ ਦਾ ਧਿਆਨ ਡਿਵਰਟ ਕਰਨ ਦੀ ਕੋਸ਼ਿਸ਼ ਕਰਨ, ਗੋਲਕਾਂ ਤੇ ਸਵਾਲ ਚੱਕਣ। ਮੈਂ ਉਹਨਾਂ ਨੂੰ ਵੀ ਸਵਾਲ ਪੁੱਛਦਾ ਵੀ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਗੋਲਕਾਂ ਦੇ ਵਿੱਚ ਮੱਥਾ ਨਾ ਟੇਕੋ, ਉਹਨਾਂ ਦੇ ਆਪਦੇ ਜਿਹੜੇ ਫੇਸਬੁੱਕ ਤੇ ਕਿਸੇ ਧਾਰਮਿਕ ਸਥਾਨ ਤੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਦੇ 5-500 ਦੇ ਨੋਟ, ਫਿਰ ਉਹ ਕਿਉਂ ਗੋਲਕ 'ਚ ਪਾਉਂਦੇ ਨੇ?